ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਬੀਬੀਆਂ ਦੇ ਲਈ ਆ ਜਾਂ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਸਵੇਰੇ ਦੋ ਤੋਂ ਪੰਜ ਦੇ ਵਿਚਕਾਰ ਉੱਠ ਜਾਂਦੇ ਆ, ਪਰ ਕਿਸੇ ਨਾ ਕਿਸੇ ਕਾਰਨ ਕਰਕੇ ਭਜਨ ਬੰਦਗੀ ਨਹੀਂ ਕਰ ਪਾਉਂਦੇ, ਪਾਠ ਪੂਜਾ ਨਹੀਂ ਕਰ ਪਾਉਂਦੇ, ਬਸ ਆਪਣੇ ਦਿਨ ਦੀ ਸ਼ੁਰੂਆਤ ਆਪਣੇ ਦੁਨਿਆਵੀ ਕੰਮ ਧੰਦਿਆਂ ਤੋਂ ਹੀ ਕਰ ਦਿੰਦੇ ਆ। ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਇਸ ਸਮੇਂ ਦੇ ਦੌਰਾਨ ਸਿਰਫ ਤੇ ਸਿਰਫ ਆਹ ਇੱਕ ਪਾਠ ਕਰ ਲਓ ਜਾਂ ਫਿਰ ਇਸ ਸ਼ਬਦ ਦਾ ਜਾਪ ਕਰ ਲਓ, ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਜਿਹੜਾ ਇਨਸਾਨ ਇਸ ਸਮੇਂ ਦੇ ਦੌਰਾਨ ਪਾਠ ਕਰਦਾ ਹੈ, ਉਹਦਾ ਤਾਂ ਭਲਾ ਹੁੰਦਾ ਹੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਬਲਕਿ ਉਹਦੇ ਕਰਕੇ ਉਹਦੇ ਪੂਰੇ ਪਰਿਵਾਰ ਦਾ, ਉਹਦੇ ਬੱਚਿਆਂ ਦਾ, ਸਭ ਦਾ ਭਲਾ ਹੁੰਦਾ ਏ। ਇਹ ਵੇਲਾ ਬਹੁਤ ਪਾਵਰਫੁੱਲ ਆ, ਇਹ ਵੇਲਾ ਬਹੁਤ ਤਾਕਤਵਰ ਆ, ਕਿਉਂਕਿ ਇਹ ਵੇਲਾ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਦਾ ਵੇਲਾ ਹੈ ਤੇ ਬਹੁਤ ਸਾਰੀਆਂ ਪਵਿੱਤਰ ਰੂਹਾਂ, ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਇਸ ਵੇਲੇ ਦੇ ਵਿੱਚ ਉੱਠ ਕੇ ਰੱਬ ਨੂੰ ਯਾਦ ਕਰਦੀਆਂ ਨੇ, ਭਜਨ ਬੰਦਗੀ ਕਰਦੀਆਂ ਨੇ। ਇਸ ਕਰਕੇ ਇਹ ਵੇਲਾ ਹੋਰ ਵੀ ਜ਼ਿਆਦਾ ਤਾਕਤਵਰ ਹੋ ਜਾਂਦਾ। ਸੋ ਇਸ ਵੇਲੇ ਦੇ ਵਿੱਚ ਜੋ ਵੀ ਜੀ ਉੱਠਦੇ ਆ, ਉਹਨਾਂ ਦੇ ਉੱਤੇ ਮਾਲਕ ਦੀ ਬਹੁਤ ਕਿਰਪਾ ਹੁੰਦੀ ਆ। ਤੇ ਜਿਹੜੇ ਉੱਠ ਕੇ ਭਜਨ ਬੰਦਗੀ ਕਰਦੇ ਆ, ਪਾਠ ਕਰਦੇ ਆ, ਨਾਮ ਜਪਦੇ ਆ, ਉਹਨਾਂ ਤੇ ਤਾਂ ਬੇਅੰਤ ਕਿਰਪਾ ਹੁੰਦੀ ਆ। ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਕਦੇ ਵਿਰਥਾ ਨਹੀਂ ਜਾਂਦੀ। ਸੋ ਜੇਕਰ ਇਸ ਵੇਲੇ ਦੇ ਵਿੱਚ ਯਾਦ ਆ ਜਾਂਦੀ ਆ ਤਾਂ ਕੁਝ ਸਮਾਂ ਭਜਨ ਬੰਦਗੀ ਜ਼ਰੂਰ ਕਰੋ, ਭਾਵੇਂ ਪਾਠ ਕਰ ਲਓ, ਨਾਮ ਜਪ ਕਰ ਲਓ, ਸਿਮਰਨ ਕਰ ਲਓ, ਜਿਵੇਂ ਤੁਹਾਡਾ ਦਿਲ ਕਰਦਾ, ਪਰ ਪੰਜ, ਦਸ, ਪੰਦਰਾਂ ਮਿੰਟ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਜ਼ਰੂਰ ਕੱਢੋ। ਜੋ ਵੀ ਭੈਣ ਬੀਬੀ ਸਵੇਰੇ ਦੋ ਤੋਂ ਪੰਜ ਦੇ ਵਿਚਕਾਰ ਉੱਠਦੀ ਆ, ਆਪਣੇ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਕਰੇ ਜਾਂ ਮੂਲ ਮੰਤਰ ਜੀ ਦੇ ਜਾਪ ਤੋਂ ਕਰੇ, ਤੇ ਜੋ ਵੀ ਪਾਠ ਕਰਨਾ ਹੈ ਜਾਂ ਸ਼ਬਦ ਜਾਪ ਕਰਨਾ ਹੈ, ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ, ਮੇਰੇ ਤੇ ਮੇਰੇ ਪਰਿਵਾਰ ਤੇ ਕਿਰਪਾ ਕਰੋ। ਭਾਵੇਂ ਕਿ ਆਪਾਂ ਭਜਨ ਬੰਦਗੀ ਪਾਠ ਕਿਸੇ ਵੀ ਦਿਨ ਤੋਂ ਸ਼ੁਰੂ ਕਰ ਸਕਦੇ ਹਾਂ, ਇਹਦੇ ਲਈ ਸਾਨੂੰ ਕੋਈ ਖਾਸ ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ ਆ। ਗੁਰਬਾਣੀ ਦਾ ਪਾਠ ਵੀ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਹਾਂ, ਪਰ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੋਣੀ ਜ਼ਰੂਰੀ ਆ। ਤੇ ਜੇਕਰ ਤੁਸੀਂ ਅੱਜ ਤੱਕ ਆਪਣੇ ਦਿਨ ਦੀ ਸ਼ੁਰੂਆਤ ਆਪਣੇ ਦੁਨਿਆਵੀ ਕੰਮ ਧੰਦਿਆਂ ਤੋਂ ਕਰ ਰਹੇ ਸੀ, ਤਾਂ ਇੱਕ ਵਾਰ ਲਗਾਤਾਰ ਇੱਕ ਮਹੀਨਾ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਕੇ ਵੇਖੋ। ਕੱਲ੍ਹ ਤੋਂ ਕਰ ਲਓ, ਪਰਸੋਂ ਤੋਂ ਕਰ ਲਓ। ਜੇਕਰ ਕਿਸੇ ਖਾਸ ਦਿਨ ਤੋਂ ਕਰਨਾ ਚਾਹੁੰਦੇ ਹੋ ਤਾਂ ਫਿਰ ਸੋਲਾਂ ਨਵੰਬਰ ਸੰਗਰਾਂਦ ਵਾਲੇ ਦਿਨ ਤੋਂ ਕਰ ਲਓ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ। ਜਿੰਨਾ ਚਿਰ ਬੈਠ ਕੇ ਨਾਮ ਜਪ ਸਕਦੇ ਹੋ ਨਾਮ ਜਪੋ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ ਅਤੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਬੀਤੇ ਮਹੀਨੇ ਦਾ ਸ਼ੁਕਰਾਨਾ ਕਰੋ, ਆਉਣ ਵਾਲੇ ਮਹੀਨੇ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰੋ। ਜਦੋਂ ਆਪਾਂ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਦੇ ਹਾਂ ਨਾ, ਸੱਚ ਕਰਕੇ ਜਾਣਿਓ ਪੂਰਾ ਦਿਨ ਬਹੁਤ ਸੋਹਣਾ ਬੀਤਦਾ ਹੈ। ਸਿਰਫ ਤੇ ਸਿਰਫ ਨਾਮ ਦੀ ਮੰਗ ਰੱਖੋ। ਜਦੋਂ ਅਸੀਂ ਆਪਣੇ ਬੱਚਿਆਂ ਦੇ ਲਈ ਕੁਝ ਮੰਗਣਾ ਹੈ ਤਾਂ ਬਸ ਬੱਚਿਆਂ ਦੇ ਲਈ ਚੰਗੀ ਮੱਤ ਬੁੱਧ ਮੰਗੋ, ਕਿਉਂਕਿ ਜੇ ਮਾਲਕ ਤੋਂ ਚੰਗੀ ਮੱਤ ਬੁੱਧ ਮੰਗਾਂਗੇ, ਮਾਲਕ ਨੇ ਬੱਚਿਆਂ ਨੂੰ ਚੰਗੀ ਮੱਤ ਬੁੱਧ ਦੇ ਦਿੱਤੀ, ਸਮਝੋ ਉਹਨਾਂ ਨੂੰ ਸਭ ਕੁਝ ਮਿਲ ਗਿਆ। ਇਸ ਕਰਕੇ ਆਪਣੇ ਲਈ ਵੀ, ਆਪਣੇ ਬੱਚਿਆਂ ਦੇ ਲਈ ਵੀ ਇਹੋ ਮੰਗ ਰੱਖੋ, ਇਹੋ ਅਰਦਾਸ ਰੱਖੋ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਸਾਡੇ ਬੱਚਿਆਂ ਤੇ ਕਿਰਪਾ ਕਰੋ, ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ ਬਖਸ਼ੋ।